ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਨ ਈਸ਼ਾ দান ਕਰਨ ਸਰਬਤਰ ਆਸਾ ਪੂਰਨ ਖੰਡਣੰ ਕਲ ਕਲੇਸ਼ੈ ਪ੍ਰਭ ਸਿਮਰ ਨਾਨਕ ਨਹ ਦੂਰਨੈ ਮਨ ਇਸ਼ਾ ਦਾਨ ਕਰਨ ਸਰਬਤਰ ਆਸਾ ਪੂਰਨ ਖੰਡਣਮ ਕਲ ਕਲੇਸ਼ੈ ਰਬ ਸਿਮਰ ਨਾਨਕ ਨਹਿ ਦੂਰਣੈ ਖਬਰੰਗ ਮਾਣ ਜਿਸ ਸੰਦ ਤੈ ਸਿਉ ਲਾਈਐ ਨਿ ਹਉ ਸੋਸ਼ੋ ਬਿੰਦਨਾ ਵਿਸਰਉ ਨਾਨਕ ਜਿਨ ਸੁੰਦਰ ਰਚਿਆ ਦੇਹੋ ਜੀਉ ਪਰਾਨ ਤਨ ਧਨ ਦੀਆ ਦੀਨੇ ਰਸ ਭੋਗ ਗ੍ਰਹਿ ਮੰਦਰ ਰਤ ਅਸ ਦੀਏ ਰਾਜ ਭਲੇ ਸੰਜੋਗ ਸੁੱਤ ਬਨਤਾ ਸਾਜਨ ਸੇਵਕ ਦੀਏ ਰੱਬ ਦੇਵਨ ਜੋਗ ਹਰਿ ਸਿਮਰਤ ਤਨ ਮਨ ਹਰਿਆ ਲਹਿ ਜਾਏ ਬਜੋਗ ਸਾਦ ਸੰਗ ਹਰ ਗੁਣ ਰਮੋ ਦਿਨ ਸੇ ਸਭ ਰੋਗ ਹਰ ਸਿਮਰਤ ਤਨ ਮਨ ਹਰਿਆ ਲਹਿ ਜਾਹਿ ਵਿਜੋਗ ਸਾ ਸੰਗ ਹਰ ਗੁਣ ਰਮਹੁ ਦਿਨ ਸੇ ਸਭ ਰੋਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ